ਗੁਰੂ ਨਾਨਕ ਜੀ ਨੂੰ ਜਦੋਂ ਲੋਕਾਂ ਨੇ ਸ਼ਿਸ਼ੂ ਅਵਸਥਾ ਵਿੱਚ ਵੇਖਿਆ, ਤਾਂ ਹਰ ਕੋਈ ਉਹਨਾਂ ਵੱਲ ਖਿੱਚਿਆ ਚਲਾ ਆਉਂਦਾ। ਜਦੋਂ ਉਹ ਪਾਲਣੇ ਵਿੱਚ ਲਟੇ ਹੋਏ ਹੁੰਦੇ ਜਾਂ ਆਪਣੇ ਰਿਸ਼ਤੇਦਾਰਾਂ ਦੀਆਂ ਬਾਹਾਂ ਵਿੱਚ ਆਰਾਮ ਕਰ ਰਹੇ ਹੁੰਦੇ, ਤਾਂ ਉਹਨਾਂ ਦੀ ਮੁਸਕਾਨ ਇੰਨੀ ਮਨਮੋਹਕ ਹੁੰਦੀ ਕਿ ਵੇਖਣ ਵਾਲਿਆਂ ਦੇ ਦਿਲ ਵਿੱਚ ਅਣਜਾਣੀ ਖੁਸ਼ੀ ਭਰ ਜਾਂਦੀ ਸੀ। ਉਹ ਕਦੇ ਰੋਏ ਨਹੀਂ, ਸਦਾ ਮੁਸਕਰਾਉਂਦੇ ਰਹੇ ਤੇ ਖੇਡਦੇ ਰਹੇ। ਜਦੋਂ ਉਹ ਤੁਰ ਸਕਣ ਲੱਗੇ, ਤਾਂ ਹਰ ਥਾਂ ਉਹਨਾਂ ਦੀ ਖੁਸ਼ਮਿਜ਼ਾਜੀ ਦੀ ਛਾਪ ਪੈਣ ਲੱਗੀ। ਜਲਦੀ ਹੀ ਉਹਨਾਂ ਦੀ ਹੋਰ ਇੱਕ ਵਿਸ਼ੇਸ਼ ਖਾਸੀਅਤ ਸਾਹਮਣੇ ਆਈ। ਜਦੋਂ ਵੀ ਕੋਈ ਮੰਗਤਾ, ਲੋੜਵੰਦ ਜਾਂ ਫਕੀਰ ਦਰਵਾਜ਼ੇ ਤੇ ਆਉਂਦਾ, ਤਾਂ ਨਾਨਕ ਜੀ ਦੌੜਦੇ ਹੋਏ ਘਰ ਦੇ ਅੰਦਰ ਜਾਂਦੇ। ਜੋ ਕੁਝ ਵੀ ਖਾਣ ਪੀਣ ਜਾਂ ਕੱਪੜੇ ਉਹਨਾਂ ਦੇ ਹੱਥ ਲੱਗਦਾ, ਉਹ ਖੁਸ਼ਦਿਲੀ ਨਾਲ ਮੰਗਤਾ ਨੂੰ ਦੇ ਦਿੰਦੇ। ਪਿਤਾ ਜੀ ਨੂੰ ਇਹ ਬੇਦ ਦਰਿਆਦਿਲੀ ਪਸੰਦ ਨਹੀਂ ਸੀ, ਪਰ ਉਹ ਕੀ ਕਰ ਸਕਦੇ ਸਨ? ਇਸ ਤਰ੍ਹਾਂ ਰੱਬ ਵੱਲੋਂ ਆਇਆ ਇਹ ਬੱਚਾ 3 ਸਾਲ ਦਾ ਹੋ ਗਿਆ। ਹੁਣ ਉਹ ਬੋਲਣ ਲੱਗ ਪਿਆ। ਉਹ ਖੇਡਣ ਵੀ ਲੱਗ ਪਿਆ, ਪਰ ਉਸ ਦੀਆਂ ਖੇਡਾਂ ਹੋਰ ਬੱਚਿਆਂ ਤੋਂ ਵੱਖਰੀਆਂ ਸਨ। ਜਦੋਂ ਉਸ ਦੀ ਭੈਣ ਗੱਲਾਂ ਕਰਦੀ ਜਾਂ ਛੋਟੇ-ਛੋਟੇ ਕਹਾਣੀਆਂ ਦੱਸਦੀ, ਤਾਂ ਉਹ ਸੁਣਦਾ ਤੇ ਕਹਿੰਦਾ, "ਹਾਂ, ਉਹ ਹੈ। ਹਾਂ, ਉਹ ਹੈ।" ਕਈ ਵਾਰੀ ਉਹ ਕਹਿੰਦਾ, "ਵੇਖੋ, ਕੌਣ ਹੈ? ਉਹੀ ਹੈ, ਉਹੀ ਹੈ।" ਫਿਰ ਉਹ ਆਪਣੇ ਹੱਥ ਚੁੱਕ ਕੇ ਕਹਿੰਦਾ, "ਉਹੀ ਹੈ, ਉਹੀ ਹੈ।" ਇਸ ਤਰ੍ਹਾਂ ਖੇਡਦੇ-ਖੇਡਦੇ ਉਹ ਐਸੀਆਂ ਗੱਲਾਂ ਕਰ ਜਾਂਦਾ ਜੋ ਘਰ ਦੇ ਲੋਕ ਨਹੀਂ ਸਮਝ ਸਕਦੇ ਸਨ। ਕਈ ਵਾਰੀ ਉਹ ਵੇਰਾਂਡੇ ਜਾਂ ਮਾਂ ਦੇ ਕਮਰੇ ਵਿੱਚ ਪੈਰਾਂ ਨੂੰ ਵਾਕ ਕਰਕੇ ਬੈਠ ਜਾਂਦਾ ਤੇ ਅੱਖਾਂ ਬੰਦ ਕਰ ਲੈਂਦਾ। ਕੁਝ ਸਮੇਂ ਬਾਅਦ ਅੱਖਾਂ ਖੋਲ੍ਹਦਾ ਤੇ ਹੱਸ ਕੇ ਕਹਿੰਦਾ, "ਹਾਂ, ਹੇ ਪ੍ਰਭੂ।" ਜਦੋਂ ਹੋਰ ਬੱਚੇ ਘਰ ਆਉਂਦੇ, ਗੁਰੂ ਨਾਨਕ ਉਹਨਾਂ ਨੂੰ ਰੋਟੀ ਤੇ ਮੱਖਣ ਦੇ ਦਿੰਦੇ। ਮਾਂ ਜੋ ਖਿਡੌਣੇ ਲਿਆਉਂਦੀ ਜਾਂ ਭੈਣ ਜੋ ਤੋਹਫ਼ੇ ਦਿੰਦੀ, ਉਹ ਗੁਰੂ ਨਾਨਕ ਹੋਰ ਬੱਚਿਆਂ ਨੂੰ ਦੇ ਦਿੰਦੇ। ਉਹ ਹੋਰ ਬੱਚਿਆਂ ਵਾਂਗ ਮੇਰਾ, ਮੇਰਾ ਨਹੀਂ ਕਰਦੇ ਸੀ, ਨਾ ਹੀ ਖਿਡੌਣਿਆਂ ਨਾਲ ਜੁੜਦੇ ਸਨ। 5 ਸਾਲ ਦੀ ਉਮਰ ਵਿੱਚ ਉਹ ਰੱਬ ਦੀਆਂ ਗੱਲਾਂ ਕਰਨ ਲੱਗ ਪਏ। ਜਦ ਉਹ ਆਪਣੇ ਸਾਥੀਆਂ ਵਿੱਚ ਹੁੰਦੇ, ਤਾਂ ਕਈ ਵਾਰੀ ਉਹਨਾਂ ਨੂੰ ਆਪਣੇ ਚਾਰੋਂ ਪਾਸੇ ਬਿਠਾਉਂਦੇ ਤੇ ਕਹਿੰਦੇ, "ਮੇਰੇ ਪਿੱਛੇ ਦੁਹਰਾਓ, ਨਿਰਾਕਾਰ ਪ੍ਰਭੂ ਦਾ ਨਾਂ।" ਕਦੇ ਉਹ ਦੌੜਦੇ, ਉਛਲਦੇ ਤੇ ਆਪਣੇ ਛੋਟੇ ਗਰੁੱਪ ਦੇ ਆਗੂ ਬਣ ਜਾਂਦੇ। ਜਦ ਉਹ ਇਕੱਲੇ ਹੁੰਦੇ, ਤਾਂ ਕਈ ਵਾਰੀ ਘੰਟਿਆਂ ਤੱਕ ਅੱਧ ਬੰਦ ਅੱਖਾਂ ਨਾਲ ਬੈਠੇ ਰਹਿੰਦੇ। ਜੋ ਵੀ ਉਹਨਾਂ ਨੂੰ ਇਸ ਹਾਲਤ ਵਿੱਚ ਵੇਖਦਾ, ਉਹ ਉਹਨਾਂ ਦੇ ਰੋਸੀ ਚਿਹਰੇ ਤੋਂ ਨਿਕਲ ਰਹੀ ਜੋਤ ਤੇ ਸ਼ਾਂਤੀ ਨੂੰ ਵੇਖ ਕੇ ਹੈਰਾਨ ਹੋ ਜਾਂਦਾ।
ਗੁਰੂ ਨਾਨਕ ਜੀ ਆਮ ਬੱਚਾ ਨਹੀਂ ਸਨ। ਉਹਨਾਂ ਦੀ ਉਮਰ ਦੇ ਬੱਚੇ ਉਹਨਾਂ ਨੂੰ ਬਹੁਤ ਪਸੰਦ ਕਰਦੇ ਸਨ। ਹਰ ਕੋਈ ਉਹਨਾਂ ਨਾਲ ਖੇਡਣਾ ਚਾਹੁੰਦਾ ਸੀ। ਉਹਨਾਂ ਦੀਆਂ ਖੇਡਾਂ ਵੱਖਰੀਆਂ ਸਨ। ਉਹ ਮੁਸਕਾਨ ਵਾਲਾ ਬੱਚਾ ਸੀ, ਜਿਸ ਦੀਆਂ ਅੱਖਾਂ ਵਿੱਚ ਸ਼ਾਂਤੀ ਤੇ ਗਿਆਨ ਸੀ। ਜਿਹੜਾ ਵੀ ਉਹਨਾਂ ਨੂੰ ਵੇਖਦਾ ਜਾਂ ਹੌਲੀ ਨਾਲ ਛੂਹ ਲੈਂਦਾ, ਉਹ ਰੱਬ ਦਾ ਧੰਨਵਾਦ ਕਰਦਾ। ਜਿਹੜਾ ਵੀ ਉਹਨਾਂ ਨੂੰ ਚੁੱਕਦਾ ਜਾਂ ਖੇਡਦਾ, ਉਹ ਅਣਜਾਣੀ ਖੁਸ਼ੀ ਮਹਿਸੂਸ ਕਰਦਾ। ਸਭ ਨੂੰ ਲੱਗਦਾ ਸੀ ਕਿ ਉਹ ਰੱਬ ਦਾ ਬੱਚਾ ਹੈ। ਉਹ ਸੁੰਦਰ ਸੀ, ਅਨੋਖੀ ਰੋਸ਼ਨੀ ਵਾਲਾ, ਅਜਿਹੀ ਜੋ ਧਰਤੀ ਉੱਤੇ ਪਹਿਲੀ ਵਾਰ ਆਈ ਹੋਵੇ। ਉਹ ਛੋਟੀ ਉਮਰ ਵਿੱਚ ਹੀ ਪਰਮਾਤਮਾ, ਧਰਮ ਦੇ ਰਾਹ ਤੇ ਚੰਗੇ ਕਰਮਾਂ ਦੀ ਗੱਲ ਕਰਦਾ ਸੀ। ਗੁਰੂ ਨਾਨਕ ਆਪਣੇ ਸਮਕਾਲੀ ਬੱਚਿਆਂ ਨਾਲ ਖੇਡਣਾ ਪਸੰਦ ਕਰਦੇ ਤੇ ਉਹ ਆਪਣੇ ਸਾਰੇ ਚੀਜ਼ਾਂ ਨਾਲ ਸਾਂਝ ਪਾਉਂਦੇ। ਉਹ ਮਿੱਠੀ ਤੇ ਸੁਰੀਲੀ ਆਵਾਜ਼ ਨਾਲ ਗਾਉਂਦੇ, ਰੱਬ ਦੀ ਸਿਫਤ ਕਰਦੇ ਤੇ ਉਹਦੇ ਸਾਥੀ ਬੱਚੇ ਉਹਨਾਂ ਦੇ ਪਿੱਛੇ ਗਾਉਂਦੇ। ਪਿੰਡ ਵਾਲੇ ਹਮੇਸ਼ਾ ਗੁਰੂ ਨਾਨਕ ਦੀਆਂ ਰਾਗਾਂ ਨੂੰ ਸੁਣ ਕੇ ਖੁਸ਼ ਹੋ ਜਾਂਦੇ। ਨਾਨਕ ਐਸਾ ਜਾਦੂ ਕਰ ਜਾਂਦੇ ਜੋ ਕੋਈ ਟਾਲ ਨਾ ਸਕੇ। ਇੱਕ ਦਿਨ ਪਿੰਡ ਦੇ ਮੁਖੀ ਰਾਏ ਬੁਲਾਰ ਨੇ ਗੁਰੂ ਨਾਨਕ ਨੂੰ ਗਾਉਂਦੇ ਸੁਣਿਆ। ਉਹ ਇੰਨੇ ਪ੍ਰਭਾਵਿਤ ਹੋਏ ਕਿ ਆਪਣੇ ਦੋਸਤਾਂ ਨੂੰ ਕਿਹਾ, ਨਾਨਕ ਆਮ ਬੱਚਾ ਨਹੀਂ, ਉਹ ਲੋਕਾਂ ਨੂੰ ਸਹੀ ਰਸਤੇ ਤੇ ਲੈ ਜਾਣ ਆਇਆ ਹੈ। ਜਦੋਂ ਰਾਏ ਬੁਲਾਰ ਤੇ ਉਹਦੇ ਦੋਸਤ ਨਾਨਕ ਦੇ ਕੋਲੋਂ ਲੰਘੇ, ਗੁਰੂ ਜੀ ਖੜੇ ਹੋ ਕੇ ਉਹਨਾਂ ਨੂੰ ਪ੍ਰਣਾਮ ਕੀਤਾ। ਗੁਰੂ ਜੀ ਨੇ ਇੰਨੀ ਗੰਭੀਰਤਾ ਤੇ ਗਿਆਨ ਨਾਲ ਗੱਲ ਕੀਤੀ ਕਿ ਰਾਏ ਬੁਲਾਰ ਤੇ ਉਹਦੇ ਦੋਸਤ ਅਚੰਭੇ ਵਿੱਚ ਪੈ ਗਏ ਕਿ ਇਹ ਬਚਪਨ ਦੀ ਉਮਰ ਵਿੱਚ ਇਹਨਾਂ ਬੋਲਾਂ ਦੀ ਸਮਝ ਕਿੱਥੋਂ ਆਈ। ਹੋਰ ਐਸੀ ਪਵਿੱਤਰ ਸਾਖੀਆਂ ਲਈ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।